ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਥ ਦਾ ਦਾਸ ਸਿਮਰਨਜੀਤ ਸਿੰਘ ਮਾਨ ਅੱਜ ਦੋ ਫੈਬਰੂਅਰੀ ਨੂੰ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰ ਰਿਹਾ ਹਾਂ ਕਿ ਕੱਲ ਮਿਤੀ ਤਿੰਨ ਤਰੀਕ ਨੂੰ ਮੇਰੇ ਹਲਕੇ ਸੰਗਰੂਰ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ ਬਹੁਤ ਵੱਡਾ ਧਰਨਾ ਦੇ ਰਹੀਆਂ, ਕਿਉਂ ਕਰਕੇ ਪੰਜਾਬ ਦੀ ਸਰਕਾਰ ਬਹੁਤ ਝੂਠੇ ਫੌਜਦਾਰੀ ਦੇ ਪਰਚੇ ਸਾਡੇ ਲੋਕਾਂ ਦੇ ਖਿਲਾਫ ਦਰਜ ਕਰ ਰਹੇ ਹੈਗੇ ਆ, ਤੇ ਅਸੀਂ ਆਪਣੇ ਇਲਾਕੇ ਦੇ ਵਿੱਚ ਇਹੋ ਜਿਹਾ ਨਹੀਂ ਹੋਣ ਦੇਣਾ, ਜਿਵੇਂ ਇਹ ਵੀ ਰਿਵਾਜ ਬਣ ਗਿਆ ਇਸ ਸਰਕਾਰ ਦਾ ਕਿ ਝੂਠੇ ਮੁਕਾਬਲੇ ਕਾਫੀ ਥਾਈਂ ਕਰਨੇ ਸ਼ੁਰੂ ਕਰ ਦਿੱਤੇ ਹੈ ਸਾਡੀ ਪੁਲਿਸ ਨੇ। ਇਹ ਬਰਦਾਸ਼ਤ ਤੋਂ ਬਹੁਤ ਦੂਰ ਹੈ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਭਾਨਾ ਸਿੱਧੂ ਦੇ ਉੱਤੇ ਜਿਹੜੇ ਝੂਠੇ ਪਰਚੇ ਦਿੱਤੇ ਗਏ ਹੈ, ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ। ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਹੈ, ਉਹ ਵੀ ਬਰਦਾਸ਼ਤ ਤੋਂ ਬਹੁਤ ਦੂਰ ਨੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਤੇ ਸਾਰੀਆਂ ਪਾਰਟੀਆਂ ਨੂੰ, ਕਿਉਂ ਕਰਕੇ ਜੇ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕੇਜਰੀਵਾਲ ਸਾਹਿਬ ਦੇ ਉੱਤੇ ਬੀਜੇਪੀ ਗਲਤ ਪਰਚੇ ਕਰ ਰਹੀ ਹੈ, ਤਾਂ ਫਿਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਾਡਾ ਦਿਲ ਵੀ ਤੁਹਾਡੇ ਵਰਗਾ ਹੈਗਾ, ਅਸੀਂ ਇਨਸਾਨ ਆ ਤੁਹਾਡੇ ਵਰਗੇ, ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜਰੀਵਾਲ ਸਾਹਿਬ ਦੀ ਪੀੜ ਹੈਗੀ ਹੈ। ਸੋ ਮੈਂ ਆਸ ਕਰਦਾ ਕਿ ਕੱਲ ਮਿਤੀ ਤਿੰਨ ਤਰੀਕ ਨੂੰ ਸੰਗਰੂਰ ਵਿਖੇ ਸਾਰੀ ਸਾਡੀ ਪਾਰਟੀਆਂ ਇੱਥੇ ਆਉਣਗੀਆਂ ਤੇ ਹੋਰ ਵੀ ਜਿਹੜੇ ਅਕਲਮੰਦ ਲੋਕ ਹੈਗੇ ਹੈ, ਜਮਹੂਰੀਅਤ ਪਸੰਦ ਲੋਕ ਹੈ, ਉਹ ਸਾਰੇ ਸ਼ਹਿਰੋਂ ਤੇ ਪੇਂਡੂ ਇਲਾਕਿਆਂ ਦੇ ਵਿੱਚ ਆ ਕੇ ਸਾਡਾ ਸਾਥ ਦੇਣਗੇ। ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।